ਜੇਕਰ ਉਹ ਨਿਤੀਸ਼ ਕੁਮਾਰ ਅਤੇ ਜੇ ਪੀ ਜਿਹੜਾ ਆਪਣਾ ਚੰਦਰ ਬਾਬੂ ਨਾਇਡੂ ਆ ਤੇ ਇਹਨਾਂ ਦੀਆਂ ਗੱਲਾਂ ਨਹੀਂ ਮੰਨਦੇ, ਤਾਂ ਉਹ ਭੁੱਲ ਜਾਣ ਕਿ ਉਹ ਜੇ ਪੀ ਐਮ ਦੀ ਕੁਰਸੀ 'ਤੇ ਮੋਦੀ ਬੈਠ ਜਾਊਗਾ ਜਾਂ ਅਮਿਤ ਸ਼ਾਹ ਮੁੜ ਗ੍ਰਹਿ ਮੰਤਰੀ ਬਣ ਜਾਊਗਾ। ਸਾਨੂੰ ਨਿਤੀਸ਼ ਕੁਮਾਰ ਦਾ ਤਾਂ ਇਹ ਨਹੀਂ ਪਤਾ, ਸਵੇਰੇ ਰੋਟੀ ਉਹਨੇ ਮੇਰੇ ਨਾਲ ਖਾ ਲਈ ਤਾਂ ਦੁਪਹਿਰ ਨੂੰ ਲੰਚ ਉਹ ਤੁਹਾਡੇ ਨਾਲ ਕਰੇ। ਉਹ ਮਤਲਬ ਇਹੋ ਜਿਹਾ ਰਿਕਾਰਡ ਉਹਨਾਂ ਦਾ, ਪਰ ਇਸ ਵਾਰ ਉਹਨਾਂ ਦੀ ਚੱਲਣੀ ਆ ਕਿਉਂਕਿ ਉਹਨਾਂ ਦੀ ਹੁਣ ਲੱਤ ਘੁੰਮ ਰਹੀ ਆ ਪੂਰੀ।
ਅੰਮ੍ਰਿਤਪਾਲ ਕੀ ਜਾਵੇਗਾ ਇੰਡੀਆ ਅਲਾਇੰਸ ਦੇ ਨਾਲ? ਕਦੇ ਵੀ ਨਹੀਂ। ਸਰਬਜੀਤ ਸਿੰਘ ਜਾਵੇਗਾ ਇੰਡੀਆ ਅਲਾਇੰਸ ਨਾਲ? ਕਦੇ ਵੀ ਨਹੀਂ।
ਤਾਂ ਨਾ ਇਸ ਟਾਈਮ ਉਹ ਖੜਾ ਨਾ ਅਗਲਾ ਮੈਦਾਨ, ਹੁਣ ਮੈਦਾਨ ਦੇ ਵਿੱਚ ਤਾਂ ਨਾ ਹੈਗੀ ਰਹਿ ਹੀ ਨਿਤੀਸ਼ ਕੁਮਾਰ ਗਿਆ, ਹੁਣ ਉਹ ਤੋਂ ਬਿਨਾਂ ਕੁਛ ਨਹੀਂ। ਹੁਣ ਜਿਹੜੀ ਪਾਰਟੀ ਦੇ ਵਿੱਚ ਉਹ ਜਾਣਗੇ, ਜਿਹਨੂੰ ਸਮਰਥਨ ਕਰਨਗੇ, ਉਹਦੀ ਸਰਕਾਰ ਬਣਨੀ ਆ।
ਸਵੇਰ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਸਵੇਰ ਦੀਆਂ ਸੁਰਖੀਆਂ ਬਟੋਰੀਆਂ ਜਾ ਰਹੀਆਂ ਨੇ ਕਿ ਐਨ ਡੀ ਏ ਦੀ ਸਰਕਾਰ ਬਣੂ, ਬੀਜੇਪੀ ਨੂੰ ਐਨ ਡੀ ਏ ਜਿਹੜੀ ਸਮਰਥਨ ਦੇ ਰਹੀ ਆ, ਇੰਡੀਆ ਅਲਾਇੰਸ ਦੀ ਸਰਕਾਰ ਬਣੂ। ਪਰ ਇਹਨਾਂ ਸਾਰਿਆਂ ਵਿੱਚ ਕੀ ਤੱਥ ਨੇ, ਕਿੰਨਾ ਕੁ ਕਿਹਨੂੰ ਸਮਰਥਨ ਮਿਲ ਰਿਹਾ, ਉਹਦੇ ਬਾਬਤ ਚਰਚਾ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ ਨਰਿੰਦਰ ਮੋਦੀ, ਜਿਨ੍ਹਾਂ ਕੋਲ ਪੂਰਨ ਬਹੁਮਤ ਤਾਂ ਹੈ ਨਹੀਂ, ਪਰ ਐਨ ਡੀ ਏ ਦੇ ਤੌਰ ਤੇ ਬਹੁਮਤ ਆ। ਇੰਡੀਆ ਅਲਾਇੰਸ ਦੀ ਗੱਲ ਕੀਤੀ ਜਾਵੇ, ਦੋ ਸੌ ਬੱਤੀ ਜਿਹੜੇ ਨੇ ਉਹਨਾਂ ਕੋਲ ਕੈਂਡੀਡੇਟ ਨੇ, ਤਾਂ ਉਹਨਾਂ ਕੋਲ ਜੇ ਦੂਸਰੇ ਵੀ ਆ ਜਾਣ ਤਾਂ ਵੀ ਪੂਰਾ ਬਹੁਮਤ ਨਹੀਂ ਮਿਲਦਾ। ਸੋ ਇਹਨਾਂ ਥਾਂ ਸਾਰੀਆਂ ਗੱਲਾਂ ਤੇ ਚਰਚਾਵਾਂ ਮੇਰਾ ਸਹਿਯੋਗੀ ਲਖਵੀਰ ਸਿੰਘ, ਪਹਿਲਾਂ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ।
ਪਹਿਲਾ ਸਵਾਲ ਤਾਂ ਇਹੀ ਹੈ ਮੇਰਾ ਕਿ ਚਰਚਾ ਇਹ ਚੱਲ ਰਹੀ ਆ ਕਿ ਨਾਇਡੂ ਤੇ ਨਿਤੀਸ਼ ਕੁਮਾਰ ਜਿਹੜੇ ਥੋੜ੍ਹੇ ਦੇ ਅੱਜ ਉਹਨਾਂ ਦੇ ਖੰਭ ਉੱਡ ਰਹੇ ਨੇ ਵੀ ਅਸੀਂ ਡਿਪਟੀ ਸੀ ਐਮ ਬਣਨਾ, ਐਮ ਪੀ ਬਣਨਾ। ਕੋਈ ਕਹਿ ਰਿਹਾ ਜੀ ਗ੍ਰਹਿ ਮੰਤਰਾਲਾ ਮੇਰੇ ਕੋਲ ਹੋਣਾ ਚਾਹੀਦਾ, ਦੂਸਰੇ ਵਿਰੋਧ ਕਰ ਰਹੇ ਨੇ ਵੀ ਉਹ ਸਾਡੇ ਕੋਲ ਹੋਣਾ ਚਾਹੀਦਾ, ਕੋਈ ਕਹਿੰਦਾ ਵੀ ਲੋਕ ਸਭਾ ਸਪੀਕਰ ਮੈਂ ਬਣਨਾ। ਬੜੀਆਂ ਚਰਚਾਵਾਂ ਚੱਲ ਰਹੀਆਂ ਨੇ। ਸਰਕਾਰ ਬਣਦੀ ਹੈ ਬੀਜੇਪੀ ਦੀ ਜਾਂ ਫਿਰ ਇੰਡੀਆ ਅਲਾਇੰਸ ਵਾਲੇ ਸਰਕਾਰ ਬਣਾਉਣਗੇ?
ਤਰਨ, ਕਹਿਣ ਨੂੰ ਤਾਂ ਗੱਲਾਂ ਚਲੋ ਹੁਣ ਬਹੁਤ ਨੇ, ਪਰ ਜਿਹੜੀ ਇਸ ਟਾਈਮ ਦੀ ਸਥਿਤੀ ਆ, ਬਿਹਾਰ ਦੇ ਮੁੱਖ ਮੰਤਰੀ ਨਿਤਿਨ ਨਿਤਿਸ਼ ਕੁਮਾਰ ਅਤੇ ਚੰਦਰ ਬਾਬੂ ਨਾਇਡੂ ਹੈ ਨਾ, ਇਸ ਟਾਈਮ ਇਹ ਦੋਨਾਂ ਦੀ ਜਿਹੜੀ ਪਾਵਰ ਆ, ਇਹ ਦੋਵੇਂ ਲੱਤ ਜਿਹੜੀ ਮੋਦੀ ਦੇ ਉੱਪਰ ਦੀ ਘੁੰਮ ਰਹੀ ਆ, ਕਿਉਂਕਿ ਇਹਨਾਂ ਦੇ ਸਿਰ 'ਤੇ ਹੀ ਬੀਜੇਪੀ ਦੀ ਸਰਕਾਰ ਬਣਨੀ ਆ। ਜੇਕਰ ਨਿਤਿਨ ਨਿਤਿਸ਼ ਕੁਮਾਰ ਨੇ ਵੀ ਆਪਣਾ ਜਿਹੜਾ ਪੱਲੜਾ ਚੱਕ ਲਿਆ ਜਾਂ ਆਪਣਾ ਪੱਲਾ ਪਿੱਛੇ ਕਰ ਲਿਆ ਮੋਦੀ ਤੋਂ, ਤਾਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨਹੀਂ ਬਣ ਸਕਦਾ ਅਤੇ ਬੀਜੇਪੀ ਦੀ ਸਰਕਾਰ ਨਹੀਂ ਬਣ ਸਕਦੀ। ਕਹਿਣ ਨੂੰ ਮਤਲਬ ਮੋਨ ਮੁੱਕ ਦੀ ਗੱਲ ਇਹ ਆ ਕਿ ਨਿਤਿਨ ਕੁਮਾਰ ਅਤੇ ਜਿਹੜਾ ਚੰਦਰ ਬਾਬੂ ਨਾਇਡੂ ਆ, ਉਹਨਾਂ ਦੇ ਸਿਰ ਦੇ ਉੱਤੇ ਬੀਜੇਪੀ ਸਰਕਾਰ ਇਸ ਟਾਈਮ ਖੜ੍ਹੀ ਆ। ਨਿਤਿਸ਼ ਕੁਮਾਰ ਨੇ ਪ੍ਰਧਾਨ ਮੰਤਰੀ ਮੋਦੀ ਦੇ ਅੱਗੇ ਕੁਝ ਪੁਰਾਣੀਆਂ ਮੰਗਾਂ ਰੱਖੀਆਂ ਨੇ ਬਿਹਾਰ ਨੂੰ ਲੈ ਕੇ, ਇੱਕ ਬਿਹਾਰ ਦੇ ਵੱਖਰੇ ਰਾਜ ਵਾਲੀ ਗੱਲ ਕਰੀ ਵੀ ਹੈ ਕੋਈ, ਅਤੇ ਕੁਛ ਬਿਹਾਰ ਦੇ ਵਿੱਚ ਯੂਨੀਵਰਸਿਟੀ ਗੱਲ ਕੀਤੀ ਹੈ, ਕੇਂਦਰੀ ਯੂਨੀਵਰਸਿਟੀ। ਪਰ ਅੰਦਰਲੀਆਂ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਨਿਤਿਸ਼ ਕੁਮਾਰ ਨੇ ਇਹ ਕਿਹਾ ਕਿ ਸਾਡੇ ਕੋਲ ਸਾਡੇ ਜਿਹੜੇ ਬਾਰਾਂ ਸੀਟਾਂ ਨੇ, ਇਹਨਾਂ ਵਿੱਚ ਤਿੰਨ ਜਣਿਆਂ ਨੂੰ ਤੁਸੀਂ ਕੇਂਦਰੀ ਜਿਹੜਾ ਕੇਂਦਰੀ ਮੰਤਰਾਲੇ ਦੇ ਵਿੱਚ ਕੋਈ ਮੰਤਰੀ ਦਾ ਅਹੁਦਾ ਦਿਓ। ਉੱਧਰ ਚੰਦਰ ਬਾਬੂ ਜਿਹੜਾ ਨਾਇਡੂ ਆ, ਉਹਦੇ ਵੱਲੋਂ ਵੀ ਕਹਿੰਦੇ ਲੋਕ ਸਭਾ ਸਪੀਕਰ ਦੀ ਗੱਲ ਆਖੀ ਜਾ ਰਹੀ ਵੀ ਸਪੀਕਰ ਦਾ ਅਹੁਦਾ ਦਿੱਤਾ ਜਾਵੇ।
ਮੈਂ ਸ਼ਿਵ ਕੁਮਾਰ ਸ਼ਿੰਦੇ ਦੀ ਵੀ ਗੱਲ ਕਰਦਾ, ਭਾਵੇਂ ਥੋੜ੍ਹੀਆਂ ਸੀਟਾਂ ਨੇ ਉਹਦੇ ਕੋਲ, ਉਹਨਾਂ ਨੇ ਵੀ ਕਹਿੰਦੇ ਮੋਦੀ ਦਾ ਜਿਹੜਾ ਪੂਰਾ ਗਲ ਘੁੱਟਿਆ ਪਿਆ ਵੀ ਜੇ ਮੈਨੂੰ ਕੋਈ ਉਹ ਨਹੀਂ ਦਿੱਤਾ ਮੰਤਰਾਲਾ ਤਾਂ ਮੈਂ ਵੀ ਬਾਗੀ ਹੋ ਜਾਣਾ। ਖਤਰਾ ਪੂਰਾ ਜਿਹੜਾ ਬਰਕਰਾਰ ਹੈ, ਕਿਉਂਕਿ ਇੱਕ ਪੀਐਮ ਦੇ ਕੋਲ ਬਹੁਮਤ ਸੰਪੂਰਨ ਨਹੀਂ ਬੀਜੇਪੀ ਕੋਲ, ਭਾਵੇਂ ਕਿ ਦੋ ਸੌ ਤਕਰੀਬਨ ਚੌਂਤੀ ਉਹਨਾਂ ਕੋਲ ਜਿਹੜੀਆਂ ਸੀਟਾਂ ਨੇ, ਪਰ ਬਹੁਮਤ ਤਾਂ ਦੋ ਸੌ ਪਝੱਤਰ ਦੇ ਕਰੀਬ ਉਹਨਾਂ ਨੂੰ ਮਿਲਣਾ, ਅਤੇ ਇੰਨੀਆਂ ਸੀਟਾਂ ਵਾਲੇ ਜਿਹੜੇ ਐਨ ਡੀ ਏ ਦੇ ਗੱਠਜੋੜ ਵਾਲੇ ਉਹ ਹਮੇਸ਼ਾ ਲੱਤ ਉੱਤੇ ਰੱਖਣਗੇ। ਕੋਈ ਵੀ ਫੈਸਲਾ ਲੈਣਾ, ਕੁਝ ਵੀ ਲੈਣਾ ਪਿਆ ਕਰੂ ਤਾਂ ਇਹਨਾਂ ਦਾ ਮਸ਼ਵਰਾ ਪੂਰਾ ਲੈਣਾ ਪਵੇਗਾ। ਅਤੇ ਹੁਣ ਗੱਲ ਕਰਦੇ ਹਾਂ ਲੋਕ ਸਭਾ ਦੇ ਸਪੀਕਰ ਦੀ। ਸ਼ਿਵ ਸੈਨਾ ਜਿਹੜੇ ਸਿੰਦੇ ਨੇ, ਉਹਨਾਂ ਨੇ ਤਾਂ ਸਿੱਧਾ ਕਹਿ ਦਿੱਤਾ ਕਿ ਮੇਰੇ ਕੋਲ ਮੰਤਰਾਲਾ ਕਿਹੜਾ, ਮੇਰੇ ਕੋਲ ਆਉਣਾ ਚਾਹੀਦਾ ਗ੍ਰਹਿ ਮੰਤਰਾਲਾ, ਨਹੀਂ ਫਿਰ ਮੇਰੇ ਕੋਲ ਜਿਹੜਾ ਜਿਹੜਾ ਆਪਾਂ ਟੈ ਜਿਵੇਂ ਟੈਕਸ ਇਕੱਠਾ ਕਰਦੇ ਹਾਂ ਜਾਂ ਜੋ ਪੈਸਾ ਇਕੱਠਾ ਖਜ਼ਾਨੇ ਮੰਤਰੀ ਦੀ ਸਿੱਧੀ ਗੱਲ ਕਹੀ ਜਾਵੇ, ਉਹ ਗੱਲ ਕਹਿ ਦਿੱਤੀ। ਬੜੇ ਬੜੇ ਵੱਡੇ ਜਿਹੜੇ ਮੰਤਰਾਲੇ ਮੰਗੇ ਜਾ ਰਹੇ ਨੇ, ਤਾਂ ਤੁਹਾਨੂੰ ਲੱਗਦਾ ਕਿ ਬੀਜੇਪੀ ਦੇ ਜਿਹੜੇ ਚਾਹੇ ਅਮਿਤ ਸ਼ਾਹ ਹੋਣ, ਚਾਹੇ ਪੀਐਮ ਨਰਿੰਦਰ ਮੋਦੀ ਹੋਣ, ਕਿ ਉਹ ਦੇ ਦੇਣਗੇ?
ਤਰਨ ਦੇਣਾ ਹੀ ਪੈਣਾ, ਜੇਕਰ ਇਹਨਾਂ ਦੀ ਸਹਿਮਤੀ ਨਹੀਂ ਬਣੂਗੀ ਤਾਂ ਪ੍ਰਧਾਨ ਮੰਤਰੀ ਮੋਦੀ ਜਿਹੜੇ ਪਰਸ ਕੱਲ੍ਹ ਅਸਤੀਫਾ ਦੇ ਚੁੱਕੇ ਨੇ, ਕਿਉਂਕਿ ਗ੍ਰਹਿ ਮੰਤਰੀ ਨੇ ਵੀ ਅਸਤੀਫਾ ਦੇ ਦਿੱਤਾ ਅਤੇ ਇੱਧਰੋਂ ਜੇ ਪੀ ਨੱਡਾ ਪ੍ਰਧਾਨ ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਨਾ, ਅਤੇ ਤਾਂ ਉਹਨਾਂ ਕੋਲ ਕੋਈ ਵੀ ਚਾਂਸ ਮੌਕਾ ਕੋਈ ਨਹੀਂ ਗਾ, ਉਹਨਾਂ ਨੂੰ ਇਹਨਾਂ ਦੀਆਂ ਗੱਲਾਂ ਮੰਗਣੀਆਂ ਪੈਣੀਆਂ ਨੇ।
ਜੀ ਜੀ
ਜੇਕਰ ਉਹ ਨਿਤੀਸ਼ ਕੁਮਾਰ ਅਤੇ ਜੇ ਪੀ ਜਿਹੜਾ ਆਪਣਾ ਚੰਦਰ ਬਾਬੂ ਨਾਇਡੂ ਆ ਅਤੇ ਇਹਨਾਂ ਦੀਆਂ ਗੱਲਾਂ ਨਹੀਂ ਮੰਨਦੇ ਤਾਂ ਉਹ ਭੁੱਲ ਜਾਣ ਕਿ ਉਹ ਜੇ ਪੀ ਐਮ ਦੀ ਕੁਰਸੀ 'ਤੇ ਮੋਦੀ ਬੈਠ ਜਾਊਗਾ ਜਾਂ ਅਮਿਤ ਸ਼ਾਹ ਮੁੜ ਗ੍ਰਹਿ ਮੰਤਰੀ ਬਣ ਜਾਊਗਾ, ਕਿਉਂਕਿ ਇਹ ਵੀ ਨਹੀਂ ਪਤਾ ਤਰਨ ਹੁਣ ਉਹਨਾਂ ਦੀ ਗੱਲ ਅੱਜ ਦੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਨਿਤੀਸ਼ ਕੁਮਾਰ ਪੀ ਐਮ ਦਾ ਚਿਹਰਾ ਹੋਣਾ, ਕਿਉਂਕਿ ਉਹਨਾਂ ਹੱਥ 'ਚ ਗੇਮ ਆ ਸਾਰੀ ਤਰਨ।
ਹੂੰ
ਜੇ ਉਹਨਾਂ ਨੇ ਬਹੁਮਤ ਉਹ ਪਲਟ ਕੇ ਜੇ ਕਾਂਗਰਸ ਨੂੰ ਦੇ ਤਾ ਉਹਨਾਂ ਨੇ ਜਾਂ ਇਕੱਠੇ ਹੋ ਗਏ, ਫਿਰ ਸਾਰੀ ਗੇਮ ਘੁੰਮ ਜਾਣੀ ਆ। ਰਾਹੁਲ ਗਾਂਧੀ ਜਾਂ ਕੋਈ ਵੀ ਉਹਨਾਂ ਦੇ ਵਿੱਚ ਜਿਹੜੇ ਵੀ ਉਹਨਾਂ ਦੀ ਸਬ ਸਹਿਮਤੀ ਨਾਲ ਕੋਈ ਬਣੂਗਾ, ਉਹਨਾਂ ਦੇ ਹਿਸਾਬ ਨਾਲ ਚਿਹਰਾ ਪੀ ਐਮ ਹੋਊਗਾ, ਪਰ ਨਰਿੰਦਰ ਮੋਦੀ ਹੱਥੋਂ ਇਹ ਕੁਰਸੀ ਨਿਕਲ ਜਾਣੀ ਹੈ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜੇਕਰ ਅਸਤੀਫਾ ਦਿੱਤਾ ਤਾਂ ਕੁਛ ਸੋਚ ਸਮਝ ਕੇ ਗਿਆ ਲਿਆ ਹੋਣਾ, ਜਾਂ ਫਿਰ ਇਹ ਗੱਲਾਂ ਜਾਣ ਕੇ ਉਤਾਰ ਚੜ੍ਹਾਅ ਕਰਦੇ ਹੋਣੇ ਨੇ ਵੀ ਐਸੀ ਚਲੋ ਮੀਡੀਆ ਸੁਰੱਖਿਆ ਬਟੋਰਨ ਦੀ ਜਾਂ ਬਾਕੀ ਦੇਖਣ ਨੂੰ ਚੱਕਰ ਵੀ ਬਾਕੀ ਲੀਡਰ ਜਾਂ ਕਿਵੇਂ ਨਾ ਐਮ ਪੀ ਜਿਹੜੇ ਕੀ ਕਰਦੇ, ਕਿਉਂਕਿ ਅੱਜ ਆਪਾਂ ਦੇਖਦੇ ਸੀ ਰਾਜ ਸਿੰਘ ਆਪਣਾ ਸਰਬਜੀਤ ਖਾਲਸਾ ਦਾ ਬਿਆਨ ਆਪਾਂ ਸੁਣਿਆ, ਉਹ ਕਹਿੰਦਾ ਵੀ ਮੇਰੇ ਨਾਲ ਵੀ ਮੇਰੇ ਕੋਲ ਬਹੁਤ ਜਣਿਆਂ ਨੇ ਪਹੁੰਚ ਕੀਤੀ ਹੈ, ਮੇਰੇ ਕੋਲ ਬਹੁਤ ਜਣਿਆਂ ਦੀਆਂ ਆਫਰਾਂ ਆ ਚੁੱਕੀਆਂ ਨੇ, ਕਿਉਂਕਿ ਦੇਸ਼ ਦੇ ਵਿੱਚ ਸਰਕਾਰ ਬਣਾਉਣ ਦੇ ਚੱਕਰ 'ਚ ਤਾਂ ਨਾ ਇਸ ਵਾਰ ਬੀ ਜੇ ਪੀ ਅਸਫਲ ਰਹੀ ਹੈ, ਕਿਉਂਕਿ ਇੱਕ ਵਾਰ ਤੁਹਾਨੂੰ ਪਤਾ ਮੋਦੀ ਕਹਿੰਦਾ ਸੀਗਾ ਛਾਤੀ 'ਤੇ ਹੱਥ ਰੱਖ ਕਹਿੰਦਾ ਸੀਗਾ ਅਬ ਕੀ ਬਾਰ ਚਾਰ ਸੌ ਕੇ ਪਾਰ, ਹੈ ਨਾ, ਵੀ ਇਕੱਲਾ ਬੀ ਜੇ ਪੀ ਆਪਣੀ ਬਹੁਮਤ ਨਾਲ ਸਰਕਾਰ ਬਣਾਊਗਾ ਬਿਨਾਂ ਕਿਸੇ ਤੋਂ ਉਹ ਲਏ ਬਹੁਮਤ ਲਏ।
ਜੀ ਜੀ ਹਾਂ ਬਿਲਕੁਲ ਬਿਲਕੁਲ ਜੀ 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 ਹੂੰ
ਪਰ ਹੁਣ ਆਪਾਂ ਦੇਖਦੇ ਵੀ ਸਿਰਫ ਦੋ ਸੌ ਬੱਤੀ ਸੀਟਾਂ ਕਿੰਨੀਆਂ
ਦੋ ਸੌ ਬਾਨਵੇਂ ਸੀਟਾਂ ਨੇ।
ਨਹੀਂ, ਦੋ ਸੌ ਬੀ ਜੇ ਪੀ ਇਕੱਲੇ ਨੇ ਦੋ ਸੌ ਬੱਤੀ ਸੀਟਾਂ ਬੀ ਜੇ ਪੀ ਰਹਿ ਗਈਆਂ ਨੇ, ਕਿੰਨੀਆਂ ਦੇ ਲਓ ਇੱਕ ਸੌ ਅਠਾਹਠ ਬਾਹਠ ਸੀਟਾਂ ਜਿਹੜੀਆਂ ਘੱਟ ਗਈਆਂ ਨੇ ਚਾਰ ਸੌ ਦੇ ਵਿੱਚੋਂ, ਫਿਰ ਵੀ ਨਾ ਐਡਾ ਨੁਕਸਾਨ ਹੋਣਾ ਬੀ ਜੇ ਪੀ ਨੂੰ, ਮੋਦੀ ਜਿਹੜਾ ਹੰਕਾਰ ਆ ਹੁਣ ਟੁੱਟ ਚੁੱਕਿਆ।
ਨਹੀਂ, ਉਹ ਤਾਂ ਬੱਤੀ ਬੱਤੀ ਹੂੰ ਹੂੰ
ਇਹੀ ਚੱਕਰ ਹੁਣ ਦੁਬਾਰਾ ਹੁਣ ਨਿਤੀਸ਼ ਕੁਮਾਰ ਹੋ ਗਿਆ ਅਤੇ ਚੰਦਰ ਵਰਗ ਨਾਇਡੂ ਹੋ ਗਿਆ, ਤਾਂ ਇਹਨਾਂ ਨੁਕਸਾਨ ਵੀ ਮੋਦੀ ਨੂੰ ਹੋਣਾ, ਕਿਉਂਕਿ ਜੇਕਰ ਚਲੋ ਉਹਨਾਂ ਦਾ ਸਹਿਮਤੀ ਕਰਕੇ ਉਹਨਾਂ ਨੂੰ ਇਹ ਮੰਤਰਾਲੇ ਦੇ ਦਿੰਦੇ ਨੇ ਵਿੱਚੋਂ ਤਿੰਨ ਚਾਰ ਪੰਜ ਵਿਭਾਗ ਦੇ ਦਿੱਤੇ ਉਹਨਾਂ ਨੂੰ, ਫਿਰ ਵੀ ਉਹਨਾਂ ਨੂੰ ਹਰੇਕ ਕੰਮ ਕਰਨ ਦੇ ਲਈ ਨਰਿੰਦਰ ਮੋਦੀ ਨੂੰ ਹਰੇਕ ਕੋਈ ਵੀ ਕੰਮ ਕਰਨ ਦੇ ਚੱਕਰ ਦੇ ਵਿੱਚ ਇਹਨਾਂ ਨੂੰ ਸਲਾਹ ਮਸ਼ਵਰਾ ਜਾਂ ਉਹਨਾਂ ਦੀ ਸਲਾਹ ਲੈਣੀ ਪਿਆ ਕਰੇਗੀ। ਹੁਣ ਇਕੱਲਾ ਜਿਹੜਾ ਮੋਦੀ ਆਪਣੇ ਅਕੋਰਡਿੰਗ ਕੰਮ ਨਹੀਂ ਕਰ ਸਕਦਾ, ਜਿਵੇਂ ਪਹਿਲਾਂ ਇਹਨਾਂ ਨੇ ਕਈ ਅਜਿਹੇ ਕਾਨੂੰਨ ਲਿਆਂਦੇ ਜਿਹੜੇ ਆਪਣੇ ਸਿਰ 'ਤੇ ਲੈ ਕੇ ਆਉਂਦੇ ਨੇ, ਪਰ ਹੁਣ ਇਹਨਾਂ ਦਾ ਵਿਰੋਧ ਪੂਰਾ ਹੋਊਗਾ ਕਿਉਂਕਿ ਵਿਰੋਧੀ ਧਿਰ ਵੀ ਪੂਰੀ ਤਰ੍ਹਾਂ ਵਧੀਆ ਮੈਚੁਰਿਟੀ ਦੇ ਵਿੱਚ ਬੈਠਾ ਇਸ ਟਾਈਮ।
ਜੀ
ਕਾਂਗਰਸ ਅਤੇ ਐਨ ਡੀ ਜਿਹੜਾ ਉਹਨਾਂ ਦਾ ਗੱਠ ਜੋੜ ਆ, ਉਹਦੇ ਕੋਲ ਵੀ ਕਾਫੀ ਸੀਟਾਂ ਨੇ, ਕਿਉਂਕਿ ਉਹਨਾਂ ਨੂੰ ਵੀ ਜੇ ਬਹੁਮਤ ਮਿਲ ਗਿਆ ਤਾਂ ਸਰ ਸਰਕਾਰ ਉਹ ਤੋਂ ਬਣ ਸਕਦੀ ਆ।
ਤੇ ਜੀ ਮੈਂ ਇੰਡੀਆ ਗੱਠਜੋੜ ਦੀ ਜਿਹੜੀ ਗੱਲ ਕਰਾਂ ਬਾਅਦ ਚ ਕਰੂੰਗਾ। ਐਨਡੀਏ ਦੇ ਕੋਲ ਜਿਹੜੀਆਂ ਤਕਰੀਬਨ ਹੁਣ ਸੀਟਾਂ ਨੇ ਉਹ ਤੁਹਾਨੂੰ ਦੱਸਦਾ ਕਿ ਦੋ ਸੌ ਬਾਨਵੇਂ ਨੇ, ਬਹੁਮਤ ਤੋਂ ਵੀਹ ਸੀਟਾਂ ਜ਼ਿਆਦਾ ਨੇ। ਫਿਰ ਵੀ ਜੇ ਨਿਤੀਸ਼ ਕੁਮਾਰ ਜਾਂਦੇ ਨੇ ਤਾਂ ਉਹਨਾਂ ਦੇ ਕੋਲ ਸੋਲਾਂ ਨੇ ਕਿ ਬਾਰਾਂ ਨੇ?
ਨਿਤਿਸ਼ ਕੁਮਾਰ ਕੋਲ ਬਾਰਾਂ ਸੀਟਾਂ ਨੇ ਅਤੇ ਬਿਹਾਰ ਤੋਂ ਬਾਰਾਂ ਸੀਟਾਂ ਨੇ ਅਤੇ ਜਿਹੜਾ ਚੰਦਰ ਬਾਬੂ ਨਾਇਡੂ ਉਹਨਾਂ ਕੋਲ ਸੋਲਾਂ ਸੀਟਾਂ ਨੇ।
ਸੋਲਾਂ, ਬਾਰਾਂ ਜੀ ਤਕਰੀਬਨ। ਜੇ ਇਹ ਦੋਵੇਂ ਵੀ ਜਾਂਦੇ ਨੇ ਤਾਂ ਦੋਨੇ ਜੇ ਜਾਂਦੇ ਨੇ ਤਾਂ ਖਤਰਾ ਜ਼ਰੂਰ ਪੈ ਜਾਵੇਗਾ।
ਅਤੇ ਹਜੇ ਹਾਂ ਦੋਨੇ ਜਾਂਦੇ
ਜੇ ਇੱਕ ਜਾਂਦਾ ਸੋਲਾਂ ਵਾਲਾ ਤਾਂ ਵੀ ਚਾਰ ਸੀਟਾਂ ਜ਼ਿਆਦਾ ਨੇ, ਪਰ ਖਤਰਾ ਫਿਰ ਵੀ ਪੀਐਮ ਨਰਿੰਦਰ ਮੋਦੀ ਨੂੰ ਲੱਗਿਆ ਰਹੂਗਾ, ਕਿਉਂਕਿ ਚਾਰ ਜਣੇ ਜੇ ਆਜ਼ਾਦ ਉੱਧਰ ਚਲੇ ਗਏ, ਭਾਰੀ ਬਹੁਮਤ ਉਹਨਾਂ ਨੂੰ ਮਿਲ ਜਾਣਾ ਤਾਂ ਬਰਾਬਰ ਆ ਜਾਣਾ। ਤਾਂ ਇੱਥੇ ਇਹ ਵੀ ਗੱਲ ਕਰਦਾ ਵੀ ਗਠਬੰਧਨ ਦੇ ਰੂਪ ਵਿੱਚ ਇੱਥੇ ਸਰਕਾਰ ਬਣੇਗੀ। ਇਸ ਵਾਰ ਪੂਰਨ ਸੰਪੂਰਨ ਕਿਸੇ ਵੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ। ਪ੍ਰੋ ਜਿਹੜਾ ਪ੍ਰੋ ਪੋਲ ਅਲਾਇੰਸ ਆ, ਜਿਹੜਾ ਇੰਡੀਆ ਜਿਹੜਾ ਆਪਾਂ ਅਲਾਇੰਸ ਦੀ ਗੱਲ ਕਰਦੇ ਹਾਂ, ਉਹਨਾਂ ਕੋਲ ਵੀ ਤਕਰੀਬਨ ਇਸ ਵਾਰ ਭਾਰੀ ਬਹੁਮਤ ਆ। ਹੁਣ ਜਿਹੜਾ ਨਵਾਂ ਨਵਾਂ ਲੋਕਾਂ ਦੇ ਵਿੱਚ ਇਹ ਸਵਾਲ ਖੜ੍ਹਾ ਹੁੰਦਾ ਕਿ ਸਰਕਾਰ ਕਿਹਦੀ ਬਣੂਗੀ, ਕਿਸ ਦੀ ਬਣੂਗੀ, ਇਹਦੇ ਥੋੜ੍ਹੇ ਜਿਹੇ ਮੈਂ ਚੀਜ਼ਾਂ ਜਿਹੜੀਆਂ ਇਕੱਠੀਆਂ ਕਰੀਆਂ ਨੇ ਉਸ ਦੇ ਵਿੱਚ ਇਹ ਆ ਕਿ ਸਭ ਤੋਂ ਵੱਧ ਗੱਲ ਇਹ ਆ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਬਣੀ ਸੀ ਉਦੋਂ ਉਹਨਾਂ ਨੂੰ ਜੇ ਜੇ ਡੀ ਏ ਔਰ ਹੋਰ ਕਈ ਪਾਰਟੀਆਂ ਨੇ ਬਹੁਮਤ ਦਿੱਤਾ ਸੀ, ਔਰ ਉੱਥੇ ਹੀ ਜਿਹੜੀ ਤ੍ਰਿਣਮੂਲ ਕਾਂਗਰਸ ਨੇ ਵੀ ਉਦੋਂ ਉਹਨਾਂ ਨੂੰ ਜਿਹੜਾ ਸਮਰਥਨ ਦਿੱਤਾ ਸੀ, ਮਾਫ ਕਰਨਾ, ਤਾਂ ਉਦੋਂ ਉਹ ਸਰਕਾਰ ਦਸ ਸਾਲ ਚਲਾ ਕੇ ਗਏ ਨੇ, ਪੰਜ ਸਾਲ ਪਹਿਲਾਂ, ਪੰਜ ਸਾਲ ਬਾਅਦ ਵੀ। ਹੁਣ ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੇ ਆਪਣੀ ਅੜੀ ਤੇ ਨਾ ਅੜੇ ਰਹੇ ਤਾਂ ਸਰਕਾਰ ਬਣੇਗੀ ਬੀਜੇਪੀ ਦੀ। ਉਹ ਜਿੰਨਾ ਮਰਜ਼ੀ ਜ਼ੋਰ ਵਿਰੋਧੀ ਲਾ ਲੈਣ ਇੰਡੀਆ ਅਲਾਇੰਸ ਵਾਲੇ, ਤਾਂ ਸਰਕਾਰ ਉਹ ਵੀ ਬਣੇਗੀ। ਹੁਣ ਇੰਡੀਆ ਅਲਾਇੰਸ ਦੀ ਗੱਲ ਕਰਦਾ, ਇੰਡੀਆ ਅਲਾਇੰਸ ਕੋਲ ਜਿਹੜੀਆਂ ਨੜਿਨਵੇਂ ਵੋਟਾਂ ਨੇ ਜਿਹੜੀਆਂ ਕਾਂਗਰਸ ਦੀਆਂ ਨੇ, ਉਹਦੇ ਵਿੱਚ ਜਿਹੜੀ ਸੈਂਤੀ ਵੋਟਾਂ ਨੇ ਉਹ ਛਾਪਾ ਦੀਆਂ ਨੇ, ਜਿਹਦੇ ਵਿੱਚ ਯੂਪੀ ਦੇ ਛਾਪਾ ਜਿਹੜੇ ਆਉਂਦੇ ਨੇ, ਔਰ ਤ੍ਰਿਣਮੂਲ ਕਾਂਗਰਸ ਜਿਹੜੇ ਮਮਤਾ ਬੈਨਰਜੀ ਕੋਲ ਉਨਤਾਲੀ ਨੇ ਅਤੇ ਡੀ ਐਮ ਕੇ ਕੋਲ ਬਾਈ ਨੇ, ਔਰ ਨਾਲ ਹੀ ਜਿਹੜੇ ਹੋਰ ਗੱਠਜੋੜ ਛੋਟੇ ਮੋਟੇ ਨੇ ਉਹ ਵੀ ਰਲਾ ਕੇ ਜਿਹੜੀਆਂ ਤਕਰੀਬਨ ਵੋਟਾਂ ਬਣਦੀਆਂ ਨੇ ਇਹਨਾਂ ਕੋਲ ਦੋ ਸੌ ਚੌਂਤੀ ਜਿਹੜੀ ਸੀਟਾਂ ਬਣਦੀਆਂ ਨੇ। ਤਾਂ ਦੋ ਸੌ ਚੌਂਤੀ ਸੀਟਾਂ ਦੇ ਨਾਲ ਸਰਕਾਰ ਨਹੀਂ ਇੰਡੀਆ ਅਲਾਇੰਸ ਬਣਾ ਸਕਦਾ। ਔਰ ਬਿਹਾਰ ਦੇ ਨਿਤੀਸ਼ ਕੁਮਾਰ ਦੀ ਗੱਲ ਕੀਤੀ ਜਾਵੇ, ਇਹ ਮੈਂ ਹੁਣ ਸਵਾਲ ਲਖਵੀਰ ਨੂੰ ਕਰਦਾ, ਉਹ ਦਲ ਬਦਲੂ ਬੜਾ ਉਹਨਾਂ ਦੇ ਉੱਤੇ ਆ, ਕਹਿੰਦੇ ਵੀ ਉਹ ਬਹੁਤ ਛੇਤੀ ਬਾਗੀ ਹੋ ਜਾਂਦੇ ਨੇ, ਪਹਿਲਾਂ ਵੀ ਬਾਗੀ ਹੋਏ ਨੇ, ਅਤੇ ਉਹਨਾਂ ਦਾ ਜਿਹੜਾ ਹਿਸਟਰੀ ਆ ਉਹ ਥੋੜ੍ਹੀ ਭੱਦੀ ਦੀ ਲਈ ਰਹੀ ਹੈ।
ਤਾਂ ਨਿਤਿਸ਼ ਕੁਮਾਰ ਦਾ ਤਾਂ ਇਹ ਨਹੀਂ ਪਤਾ ਸਵੇਰੇ ਰੋਟੀ ਉਹਨੇ ਮੇਰੇ ਨਾਲ ਖਾ ਲਈ ਤਾਂ ਦੁਪਹਿਰ ਨੂੰ ਲੰਚ ਉਹ ਤੁਹਾਡੇ ਨਾਲ ਕਰੇ, ਉਹ ਮਤਲਬ ਇਹੋ ਜਿਹਾ ਰਿਕਾਰਡ ਉਹਨਾਂ ਦਾ। ਪਰ ਇਸ ਵਾਰ ਉਹਨਾਂ ਦੀ ਚੱਲਣੀ ਆ, ਕਿਉਂਕਿ ਉਹਨਾਂ ਦੀ ਹੁਣ ਲੱਤ ਘੁੰਮ ਰਹੀ ਆ ਪੂਰੀ ਹੈ ਨਾ, ਉਹਨਾਂ ਦੇ ਸਿਰ 'ਤੇ ਸਰਕਾਰ ਖੜ੍ਹੀ ਤਰਨ, ਬੀ ਜੇ ਪੀ ਇਕੱਲੀ ਸਰਕਾਰ ਨਹੀਂ ਬਣਾ ਸਕਦੀ ਹੁਣ। ਜੇਕਰ ਉਹਨਾਂ ਦੀ ਗੱਲ ਮੰਨੂਗੀ ਤਾਂ ਕਿਤੇ ਬਹੁਮਤ ਹਾਸਲ ਹੋਊਗਾ, ਨਹੀਂ ਤਾਂ ਫਿਰ ਕਾਂਗਰਸ ਦੇ ਕੋਲ ਵੀ ਤਾਂ ਨਾ ਆ ਸਕਦਾ ਜੇਕਰ ਉਹ ਉੱਧਰ ਜਾਂਦੇ ਨੇ ਤਾਂ।
ਪਰ ਹਾਲੇ ਇਹ ਚੀਜ਼ ਕਨਫਰਮ ਨਹੀਂ ਹੈਗੀ। ਪਰ ਫਿਰ ਵੀ ਨਿਤਿਨ ਕੁਮਾਰ ਦੀ ਜਿਹੜਾ ਮੰਗਾਂ ਇਹਨੂੰ ਮੰਨਣੀਆਂ ਪੈਣੀਆਂ, ਕਿਉਂਕਿ ਉਹਨਾਂ ਨੇ ਕੁਛ ਤਿੰਨ ਮੰਗਾਂ ਨੇ ਤਾਂ ਜਿਹੜੀਆਂ ਆਪਣੇ ਕੋਲ ਪਹੁੰਚੀਆਂ ਨੇ, ਪਰ ਅੰਦਰ ਖਾਤੇ ਗੱਲ ਸੀਟਾਂ ਦੀ ਆ ਰਹੀ ਆਪਾਂ ਨੂੰ, ਜਿਵੇਂ ਮੀਡੀਆ ਵਾਲੇ ਤਾਂ ਆਪਾਂ ਖਬਰਾਂ ਦੇਖ ਹੀ ਰਹੇ ਹਾਂ ਨਾ ਵੀ ਅੰਦਰ ਖਾਤੇ ਕਿ ਉਹ ਮੰਤਰੀ ਦੇ ਅਹੁਦੇ ਮੰਗ ਰਹੇ ਨੇ, ਦੋ ਤਿੰਨ ਮਹਿਕਮੇ ਸਾਨੂੰ ਦਿੱਤੇ ਜਾਣ ਅਤੇ ਇੱਕ ਲੋਕ ਸਭਾ ਦੇ ਸਪੀਕਰ 'ਤੇ ਗੱਲ ਅੜੀ ਵੀ ਸਪੀਕਰ ਬਣਾਇਆ ਜਾਵੇ। ਤਾਂ ਪਰ ਗੱਲਾਂ ਚਲੋ ਉਹਨਾਂ ਦੀ ਜਾਇਜ਼ ਨੇ, ਕਿਉਂਕਿ ਹੱਥ ਉਹਨਾਂ ਦੇ ਹੱਥ ਨੂੰ ਸਭ ਕੁਛ ਆ, ਹੈ ਨਾ। ਉਹਨਾਂ ਨੇ ਆਪਣੇ ਅਕੋਰਡਿੰਗ ਹੁਣ ਦੇਖਣਾ, ਕਿਉਂਕਿ ਇਸ ਵਾਰ ਉਹਨਾਂ ਸਿਰ 'ਤੇ ਸਰਕਾਰ ਖੜ੍ਹੀ ਆ, ਬੀਜੇਪੀ ਸਰਕਾਰ, ਜਿਹੜੀ ਸਰਕਾਰ ਕਦੇ ਮੋਦੀ ਕਹਿੰਦਾ ਸੀਗਾ ਵੀ ਅਸੀਂ ਆਪਣੇ ਦਮ 'ਤੇ ਬਣਾਵਾਂਗੇ, ਅੱਜ ਉਹਨੂੰ ਹੁਣ ਬਹੁਮਤ ਲਈ ਰੋਕਣਾ ਪੈ ਰਿਹਾ, ਕਿਉਂਕਿ ਕਿਤੇ ਨਾ ਕਿਤੇ ਅੱਜ ਤੱਕ ਤਾਂ ਉਹਨੇ ਸਹੁੰ ਸਮਾਂ ਕੁਝ ਦੀ ਡੇਟ ਰੱਖ ਲੈਣੀ ਸੀ, ਪਰ ਹਜੇ ਤੱਕ ਉਹਨਾਂ ਦੀ ਸਰਕਾਰ ਬਹੁਮਤ ਸਾਬਤ ਨਹੀਂ ਕਰ ਸਕੀ।
ਪਰ ਇੱਕ ਗੱਲ ਇਹ ਵੀ ਆ, ਜੇ ਤੁਸੀਂ ਨਿਤੀਸ਼ ਕੁਮਾਰ ਦੀ ਗੱਲ ਕਰਦੇ ਆ, ਨਿਤੀਸ਼ ਕੁਮਾਰ ਬਿਹਾਰ ਦੇ ਮੁੱਖ ਮੰਤਰੀ ਨੇ, ਹਨਾ? ਤਾਂ ਬਿਹਾਰ ਦੇ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਨੂੰ ਬਹੁਮਤ ਦਿੱਤਾ ਬੀਜੇਪੀ ਨੇ, ਉੱਥੇ ਬੀਜੇਪੀ ਦੇ ਐਮਐਲਏ ਨੇ। ਜੇ ਬੀਜੇਪੀ ਦੇ ਐਮਐਲਏ ਬਾਗੀ ਹੋ ਗਏ ਤਾਂ ਉਹਨਾਂ ਕੋਲ ਉੱਥੇ ਕਹਿੰਦੇ ਨੇ ਇੱਧਰੋਂ ਰੁਮਾਲ ਹਿੱਲੂ ਤੇ ਉੱਧਰੋਂ ਫੁਲਕਾਰੀ ਚੱਕੂ, ਉਹ ਕੰਮ ਹੋ ਜਾਣਾ। ਜੇ ਨੇ ਇੱਧਰੋਂ ਕੁਝ ਕਰਤਾ ਤਾਂ ਉੱਧਰਲੇ ਐਮਐਲਏ ਬੀਜੇਪੀ ਵਾਲਿਆਂ ਨੇ ਬਾਗੀ ਹੋ ਜਾਣਾ। ਤਾਂ ਨਿਤੀਸ਼ ਕੁਮਾਰ ਦੋਨੇ ਪਾਸੇ ਦੋ ਬੇੜੀਆਂ ਵਿੱਚ ਪੈਰ ਧਰੀ ਬੈਠੇ ਨੇ।
ਬੈਠਾ ਤਾਂ ਨਹੀਂ ਉਹ ਕੋਈ ਸੋਚ ਸਮਝ ਕੇ ਜੇਕਰ ਕੋਈ ਗੱਲ ਚੱਲੀ ਹੈ, ਫੈਸਲਾ ਲਿਆ, ਕੋਈ ਸੋਚ ਸਮਝ ਕੇ ਗਿਆ ਹੋਣਾ, ਕੁਝ ਨਾ ਕੁਝ ਕੀਤਾ ਹੋਣਾ। ਇਹ ਚੱਲਿਆ, ਚਲੋ ਚੀਜ਼ਾਂ ਹੈਗੀਆਂ ਉੱਥੇ, ਕਿਉਂਕਿ ਯਾਰ ਬੀਜੇਪੀ ਦੇ ਇਕੱਠੇ ਹੈਗੇ ਨੇ, ਇਕੱਠੇ ਹੋ ਕੇ ਲੜ ਰਹੇ ਨੇ। ਅਤੇ ਪਰ ਅੱਜ ਦੀ ਘੜੀ ਦੇ ਵਿੱਚ ਨਿਤਿਨ ਕੁਮਾਰ ਦਾ ਜਿਹੜਾ ਸਾਹਮਣੇ ਆਇਆ ਆਪਣੇ ਕੋਲ ਬਿਆਨ ਜਾਂ ਕੁਝ ਵੀ ਜੋ ਵੀ ਚਰਚਾਵਾਂ ਚੱਲ ਰਹੀਆਂ, ਆਪਾਂ ਦੋ ਦਿਨ ਹੋ ਗਏ ਆਪਾਂ ਇਹ ਚੀਜ਼ ਦੇਖ ਰਹੇ ਹਾਂ ਨਾ, ਐਨ ਡੀ ਏ ਦਾ ਲੈ ਕੇ ਅਤੇ ਆਲ ਇੰਡੀਆ ਗੱਠਜੋੜ ਨੂੰ ਲੈ ਕੇ ਸਰਕਾਰ ਆਪਣੀ ਉੱਥੇ ਹੀ ਖੜ੍ਹੀ ਆ, ਹਜੇ ਤੱਕ ਕੋਈ ਸਰਕਾਰ ਬਹੁਮਤ ਸਾਬਤ ਨਹੀਂ ਕਰ ਸਕੀ। ਹਾਲਾਂਕਿ ਜੇ ਡਾਕਟਰ ਮਨਮੋਹਨ ਸਿੰਘ ਦਾ ਇਹ ਬਿਆਨ ਵੀ ਜ ਆਇਆ ਸੀਗਾ, ਟਵੀਟ ਆਇਆ ਸੀਗਾ, ਉਹਨਾਂ ਨੇ ਕਿਹਾ ਸੀਗਾ ਹਜੇ ਤਾਂ ਦੇਖੋ ਵੀ ਕੀ ਬਣਦਾ, ਹੈ ਨਾ, ਹਜੇ ਤਾਂ ਕੁਝ ਨਹੀਂ ਕਲੀਅਰ ਹੋਇਆ।
ਤੇ ਜੀ ਹੁਣ ਕਾਂਗਰਸ ਦੇ ਇੱਕ ਵਾਰ ਫਿਰ ਮੈਂ ਕਾਂਗਰਸ ਦੀ ਗੱਲ ਕਰਾਂ, ਇੰਡੀਆ ਅਲਾਇੰਸ ਦੀ ਦੋ ਸੌ ਚੌਂਤੀ ਐਮਪੀ ਨੇ, ਹੈ ਨਾ? ਜਿਹੜੇ ਅਠਾਈ ਐਮਪੀ ਨੇ ਜਿਹੜੇ ਲੱਖੀ ਜੇ ਦੋਨਾਂ ਜੋੜ ਕੇ ਸੋਲਾਂ ਔਰ ਬਾਰਾਂ, ਅਠਾਈ ਐਮਪੀ ਆ ਵੀ ਜਾਣੇ ਇੱਧਰ ਇਹਨਾਂ ਕੋਲ, ਦਾ ਦੋਨਾਂ ਦੇ ਬਣਦੇ ਨੇ ਦੋ ਸੌ ਬਾਹਠ, ਤੇ ਫਿਰ ਵੀ ਬਹੁਮਤ ਘਟਦਾ ਇੰਡੀਆ ਅਲਾਇੰਸ ਦੇ ਕੋਲ, ਹੈ ਨਾ? ਤੇ ਹੁਣ ਆਜ਼ਾਦ ਸਤਾਰਾਂ ਨੇ, ਅੰਮ੍ਰਿਤਪਾਲ ਕੀ ਜਾਵੇਗਾ ਇੰਡੀਆ ਅਲਾਇੰਸ ਦੇ ਨਾਲ? ਕਦੇ ਵੀ ਨਹੀਂ। ਸਰਬਜੀਤ ਸਿੰਘ ਜਾਵੇਗਾ ਇੰਡੀਆ ਅਲਾਇੰਸ ਨਾਲ? ਕਦੇ ਵੀ ਨਹੀਂ। ਔਰ ਜੰਮੂ ਕਸ਼ਮੀਰ ਦੇ ਜਿਹੜੇ ਆਪਾਂ ਆਜ਼ਾਦ ਬੰਦਾ ਜਿੱਤੇ ਆ, ਜਿਹੜਾ ਦਿੱਲੀ ਦੀ ਤਿਹਾੜ ਜੇਲ੍ਹ 'ਚ ਆ, ਉਹ ਜਾਣਗੇ? ਕਦੇ ਵੀ ਨਹੀਂ ਜਾਂਦੇ। ਜਿਹੜੇ ਸਤਾਰਾਂ ਆਜ਼ਾਦ ਉਮੀਦਵਾਰ ਨੇ, ਅਦਰਜ਼ ਨੇ, ਉਹ ਇੰਡੀਆ ਅਲਾਇੰਸ ਦੇ ਨਾਲ ਜਾ ਸਕਦੇ ਨੇ ਜਾਂ ਨਹੀਂ? ਬੀਬੀ ਖਾਲੜ ਦਾ ਵੀ ਬਿਆਨ ਆਇਆ, ਉਹ ਕਹਿੰਦੇ ਵੀ ਜਿਹੜੀ ਸਰਕਾਰ ਨੇ, ਜਿਹੜੀ ਪਾਰਟੀ ਨੇ ਚੁਰਾਸੀ ਵੇਲੇ ਸਾਡੇ ਦਰਬਾਰ ਸਾਹਿਬ 'ਤੇ, ਅਕਾਲ ਤਖਤ ਸਾਹਿਬ 'ਤੇ ਹਮਲਾ ਕੀਤਾ, ਅਸੀਂ ਕਦੇ ਵੀ ਉਸ ਪਾਰਟੀ ਵੱਲ ਨਹੀਂ ਜਾਵਾਂਗੇ।
ਤਾਂ ਫਿਰ ਉਹੀ ਚੱਕਰ ਹੁਣ ਤਾਂ ਫਿਰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਇਹਨਾਂ ਨੂੰ, ਸਹੀ ਨਹੀਂ। ਚਲੋ ਹੁਣ ਜੇਕਰ ਸੀਟਾਂ ਹੁੰਦੀਆਂ ਨੇ, ਹੁਣ ਕਾਂਗਰਸ ਦੇ ਕੋਲ ਆਪਾਂ ਗੱਲ ਕਰਦੇ ਹਾਂ ਤਾਂ ਇਸ ਟਾਈਮ ਅਤੇ ਦੋ ਸੌ ਕੁਛ ਬਣਦੀਆਂ ਸੀਟਾਂ ਨਾ, ਦੋ ਸੌ ਚੌਂਤੀ ਬਣਦੀਆਂ ਨੇ। ਉਹ ਤਾਂ ਜੇਕਰ ਇਹਨਾਂ ਆਉਂਦੇ ਨੇ ਸੋਲਾਂ ਸੀਟਾਂ ਉਹ ਹੋ ਗਈਆਂ ਚੰਦਰ ਵਰਗ ਨਾਇਡੂ ਵਾਲੀਆਂ ਅਤੇ ਬਾਰਾਂ ਸੀਟਾਂ ਨਿਤੀਸ਼ ਕੁਮਾਰ ਵਾਲੀਆਂ ਨਾ, ਇਸ ਤੋਂ ਇਲਾਵਾ ਸਤਾਰਾਂ ਆਜ਼ਾਦ ਨੇ, ਉਹਨਾਂ ਦੇ ਵਿੱਚੋਂ ਕੋਈ ਸੀਟਾਂ ਕਿੰਨਾ ਬਹੁਮਤ ਘਟਦਾ ਇਹਨਾਂ ਕੋਲ, ਥੋੜ੍ਹਾ ਬਹੁਤਾ ਫਰਕ ਨਾ ਜ਼ਿਆਦਾ ਨਹੀਂ ਨਾ, ਕਿਉਂਕਿ ਬੀਜੇਪੀ ਵੀ ਨਹੀਂ ਇਕੱਲੀ ਬਣਾ ਸਕਦੀ ਇਹਨਾਂ ਤੋਂ ਬਿਨਾਂ, ਨਾ ਕਾਂਗਰਸ ਬਣਾ ਸਕਦੀ ਇਸ ਵਾਰ। ਇਸ ਵਾਰ ਕੰਮ ਤਾਂ ਨਾ ਕਾਫੀ ਉਲਝਿਆ ਜਿਹਾ ਪਿਆ, ਸਰਕਾਰਾਂ ਨੂੰ ਪਤਾ ਚੱਲ ਗਿਆ ਇਸ ਵਾਰ ਸਭ ਕੁਝ ਦਾ ਨਾ। ਅਤੇ ਹੁਣ ਤਾਂ ਇੱਕ ਚੀਜ਼ ਹੋਰ ਆ, ਇਹ ਦੇਖੋ ਆਪਣੇ ਸਾਹਮਣੇ ਇੱਕ ਅੱਜ ਕੱਲ੍ਹ ਦੇ ਵਿੱਚ ਪਤਾ ਕਲੀਅਰ ਹੋ ਜਾਣਾ ਸਾਰਾ ਕੱਲ੍ਹ ਨੂੰ ਜਾਂ, ਕਿਉਂਕਿ ਜੇਕਰ ਤੇਰੇ
ਤੁਹਾਨੂੰ ਕੀ ਲੱਗਦਾ ਕਿ ਪੀਐਮ ਦਾ ਚਿਹਰਾ ਕਿਸ ਨੂੰ ਐਲਾਨਿਆ ਜਾਵੇਗਾ?
ਤੁਹਾਨੂੰ ਹੁਣ ਉਹੀ ਤਾਂ ਦੇਖਣ ਵਾਲੀ ਗੱਲ ਆ, ਮੈਨੂੰ ਲੱਗਦਾ
ਕਿਉਂਕਿ ਨਿਤੀਸ਼ ਕੁਮਾਰ ਦਾ ਨਾ ਬੜਾ ਇੰਟਰਨੈਟ ਤੇ ਛਾਇਆ ਜਾ ਰਿਹਾ ਕਿ ਵੀ ਕੌਣ ਪੀਐਮ ਨੇ, ਉਹ ਕਹਿੰਦੇ ਨਿਤੀਸ਼ ਕੁਮਾਰ।
ਤਾਂ ਨਾ ਇਸ ਟਾਈਮ ਉਹ ਬੈ ਖੜਾ ਨਾ ਅਗਲਾ ਮੈਦਾਨ, ਹੁਣ ਮੈਦਾਨ ਦੇ ਵਿੱਚ ਤਾਂ ਹੈਗੀ ਰਹਿ ਹੀ ਨਿਤੀਸ਼ ਕੁਮਾਰ ਗਿਆ, ਹੁਣ ਉਹ ਤੋਂ ਬਿਨਾਂ ਕੁਛ ਨਹੀਂ। ਹੁਣ ਜਿਹੜੀ ਪਾਰਟੀ ਦੇ ਵਿੱਚ ਉਹ ਜਾਣਗੇ, ਜਿਹਨੂੰ ਸਮਰਥਨ ਕਰਨਗੇ, ਉਹਦੀ ਸਰਕਾਰ ਬਣਨੀ ਆ। ਹੁਣ ਸਾਰੇ ਨਿਗਾਹਾਂ ਦੇ ਉੱਪਰ ਹੋਣੀ ਆ ਕਿਤੇ ਨਾ ਕਿਤੇ। ਚਲੋ ਚੰਦਰ ਬਾਬੂ ਨਾਇਡੂ ਕੋਲ ਵੀ ਸੋਲਾਂ ਸੀਟਾਂ ਨੇ ਅਤੇ ਨਿਤੀਸ਼ ਕੁਮਾਰ, ਇਹ ਹੈ ਇਕੱਠੇ ਹੀ ਨੇ, ਹੈ ਨਾ। ਇਹਨਾਂ ਨੂੰ ਕਬਜ਼ ਵਿੱਚ ਕਰਕੇ ਜੇਕਰ ਬੀ ਜੇ ਪੀ ਨੂੰ ਦਿੰਦੇ ਨੇ, ਬਹੁਮਤ ਦਿੰਦੇ ਨੇ, ਤਾਂ ਸਰਕਾਰ ਬਣੂਗੀ। ਤਾਂ ਨਾ ਮੈਨੂੰ ਪਤਾ ਇਹਨਾਂ ਦਾ ਕੰਮ ਹੋ ਜਾਣਾ। ਸਰ ਕੇਂਦਰ ਸਰਕਾਰ ਦੇ ਵਿੱਚ ਇਹਨਾਂ ਨੂੰ ਕੋਈ ਨਾ ਕੋਈ ਮੰਤਰਾਲੇ ਜਿਹੜੇ ਮਿਲ ਜਾਣੇ ਨੇ, ਜੇ ਦੇਣੇ ਪੈਣੇ ਵੀ ਬਣਦੇ ਵੀ ਨੇ ਨਾ, ਜੇਕਰ ਉਹਨਾਂ ਦੇ ਸਿਰ 'ਤੇ ਸਰਕਾਰ ਖੜ੍ਹੀ ਆ।
ਆਪਾਂ ਲੰਬੀ ਗੱਲ ਵੀ ਨਾ ਕਰੀ, ਹੁਣ ਮੈਂ ਮੁੱਕਦੀ ਗੱਲ ਤੇ ਆਵਾਂ ਕਿ ਗਠਬੰਧਨ ਦੀ ਸਰਕਾਰ ਕਿਵੇਂ ਬਣਦੀ ਹੈ। ਗਠਬੰਧਨ ਦੀ ਸਰਕਾਰ ਜਿਹੜੀ ਬਹੁਮਤ ਆ ਉਹ ਹੁੰਦਾ ਦੋ ਸੌ ਸੱਤਰ ਤੋਂ ਪਝੱਤਰ ਤੱਕ ਜਿਹੜਾ ਬਹੁਮਤ ਦੇਣਾ ਹੁੰਦਾ ਰਾਸ਼ਟਰਪਤੀ ਜਿਹੜਾ ਉਸ ਨੂੰ ਪ੍ਰਧਾਨ ਮੰਤਰੀ ਚੁਣਦਾ। ਹੁਣ ਬਹੱਤਰ ਐਮ ਪੀਆਂ ਦੇ ਵਿੱਚੋਂ ਫਿਰ ਇੱਕ ਜਿਹੜਾ ਚਿਹਰਾ ਹੁੰਦਾ, ਚਿਹਰਾ ਤਾਂ ਪੀ ਐਮ ਨਰਿੰਦਰ ਮੋਦੀ ਨੇ, ਪਰ ਚਰਚਾਵਾਂ ਜਿਹੜੀਆਂ ਨਿਤੀਸ਼ ਕੁਮਾਰ ਦੀਆਂ ਚੱਲ ਰਹੀਆਂ ਨੇ, ਇਹ ਤਾਂ ਜਿਹੜੀ ਦਸ ਤਰੀਕ ਤੋਂ ਬਾਅਦ ਪਤਾ ਲੱਗੂਗਾ ਵੀ ਕਿਹੜਾ ਸਹੁੰ ਚੱਕਦਾ। ਸੋ ਨੜਿਨਵੇਂ ਉੱਨੀ ਸੌ ਨੜਿਨਵੇਂ ਪਿੱਛੇ ਦਹਾਕੇ ਦੀ ਗੱਲ ਕੀਤੀ ਜਾਵੇ, ਜਿਹੜੇ ਲੰਘੇ ਨੇ ਦੋ ਦਹਾਕਿਆਂ ਦੀ, ਤਾਂ ਉਦੋਂ ਵਾਜਪਾਈ ਸੀਗੇ, ਅਟਲ ਬਿਹਾਰੀ ਵਾਜਪਾਈ ਨੇ ਗਠਬੰਧਨ ਦੀ ਸਰਕਾਰ ਬਣਾਈ ਸੀ। ਉਦੋਂ ਚੌਵੀ ਪਾਰਟੀਆਂ ਨਾਲ ਰਲ ਕੇ ਇਹਨਾਂ ਨੇ ਸਰਕਾਰ ਬਣਾਈ ਸੀ ਅਤੇ ਕਾਂਗਰਸ ਦੀ ਸਰਕਾਰ ਨੂੰ ਵੱਡਾ ਝਟਕਾ ਦਿੱਤਾ। ਚੌਵੀ ਪਾਰਟੀਆਂ ਥੋੜ੍ਹੀਆਂ ਨਹੀਂ ਹੁੰਦੀਆਂ। ਅਤੇ ਉਸ ਤੋਂ ਬਾਅਦ ਜਿਹੜਾ ਬੜੀ ਹਲੀਮੀ ਅਤੇ ਸਤਿਕਾਰ ਪਿਆ ਪਿਆਰ ਦੇ ਨਾਲ ਉਹਨਾਂ ਨੇ ਜਿਹੜਾ ਪੰਜ ਸਾਲ ਲੰਘਾਏ ਸੀ। ਹੁਣ ਕਹਿ ਰਹੇ ਨੇ ਕਿ ਉਹ ਕਹਿੰਦੇ ਢਾਈ ਸਾਲ ਮੈਂ ਐਮ ਪੀ ਬਣੂ, ਉਹ ਕਹਿੰਦੇ ਨੇ ਢਾਈ ਸਾਲ ਮੈਂ ਐਮ ਪੀ ਬਣੂ। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹੀ ਬਿਆਨ ਸੀ ਕਿ ਇੰਡੀਆ ਅਲਾਇੰਸ ਦੇ ਵਿੱਚ ਇਹ ਕੁਛ ਹੋਵੇਗਾ, ਪਰ ਮੈਨੂੰ ਲੱਗਦਾ ਕਿ ਐਨ ਡੀ ਏ ਅਲਾਇੰਸ ਦੇ ਵਿੱਚ ਇਹ ਕੁਝ ਨਾ ਹੋ ਜਾਵੇ ਕਿ ਢਾਈ ਸਾਲ ਪ੍ਰਧਾਨ ਮੰਤਰੀ ਰਹਿਣਗੇ ਨਰਿੰਦਰ ਮੋਦੀ ਔਰ ਢਾਈ ਸਾਲ ਜਿਹੜੇ ਐਨ ਡੀ ਏ ਗਠਬੰਧਨ ਦੇ ਹੋਰ ਜਿਹੜੇ ਮੰਤਰੀ ਨੇ, ਵੱਡੇ ਚਿਹਰੇ ਨੇ। ਤਾਂ ਹੁਣ ਗੱਲ ਕਰਦੇ ਹਾਂ ਦੋ ਹਜ਼ਾਰ ਚੌਵੀ ਵਿੱਚ, ਚਾਰ ਵਿੱਚ ਮਾਫ ਕਰਨਾ, ਕਾਂਗਰਸ ਆਈ ਸੀ, ਦੋ ਹਜ਼ਾਰ ਨੌ ਵਿੱਚ ਕਾਂਗਰਸ ਆਈ ਸੀ, ਤਾਂ ਉਹਨਾਂ ਨੇ ਵੀ ਜਿਹੜੇ ਗਠਬੰਧਨ ਦੀ ਸਰਕਾਰ ਬਣਾਈ ਸੀ ਔਰ ਇੱਕ ਸੌ ਪੰਤਾਲੀ ਜਿਹੜੀਆਂ ਕਾਂਗਰਸ ਨੂੰ ਉਦੋਂ ਸੀਟਾਂ ਮਿਲੀਆਂ ਸੀ, ਤਾਂ ਉਹਨਾਂ ਨੇ ਸੱਤ ਜਿਹੜੇ ਗਠਨ ਸੀਗੇ ਜਾਂ ਆਪਾਂ ਦਲ ਕਹਿ ਸਕਦੇ ਰਲ ਕੇ ਉਹਨਾਂ ਨੇ ਸਰਕਾਰ ਬਣਾਈ ਸੀ। ਹੁਣ ਮੋਦੀ ਕਿੰਨਾ ਚਿਰ ਸੱਤਾ 'ਚ ਰਹੇਗਾ ਇਹ ਸਮੇਂ ਦੇ ਗਰਭ ਦੇ ਵਿੱਚ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿੰਨਾ ਚਿਰ ਸੱਤਾ 'ਚ ਰਹਿਣਗੇ। ਪਰ ਸਟੀਕ ਜਾਣਕਾਰੀ ਦਿੰਦੇ ਤੁਹਾਨੂੰ ਇੰਨਾ ਕਿ ਜਿਹੜੀ ਮੈਂ ਬਰੀਕਲੀ ਜਾਣਕਾਰੀ ਦੱਸੀ ਆ ਕਿ ਬੀਜੇਪੀ ਦੀ ਸਰਕਾਰ ਵੀ ਅਟਲ ਬਿਹਾਰੀ ਵਾਜਪਾਈ ਨੇ ਇਸੇ ਤਰ੍ਹਾਂ ਬਣਾਈ ਸੀ, ਪਰ ਉਹਨਾਂ ਦਾ ਸੁਭਾਅ ਤੇ ਨਰਿੰਦਰ ਮੋਦੀ ਦੇ ਸੁਭਾਅ ਵਿੱਚ ਜ਼ਮੀਨ ਔਰ ਅਸਮਾਨ ਦਾ ਫਰਕ ਹੈ। ਤੇ ਕਾਂਗਰਸ ਦੀ ਗੱਲ ਕੀਤੀ ਜਾਵੇ, ਡਾਕਟਰ ਮਨਮੋਹਨ ਸਿੰਘ ਦੇ ਸੁਭਾਅ ਔਰ ਰਾਹੁਲ ਗਾਂਧੀ ਦੇ ਸੁਭਾਅ ਵਿੱਚ ਵੀ ਜ਼ਮੀਨ ਅਸਮਾਨ ਦਾ ਫਰਕ ਹੈ। ਜੇ ਸਰਕਾਰ ਬਣੀ ਤਾਂ ਇਸ ਵਾਰ ਜਿਹੜੀ ਰਲੀ ਮਿਲੀ ਸਰਕਾਰ ਆਵੇਗੀ, ਕਿਸੇ ਕੋਲ ਪੂਰੀ ਪਾਵਰ ਨਹੀਂ ਹੋਵੇਗੀ। ਜੇ ਇੱਕ ਕੋਲ ਗ੍ਰਹਿ ਮੰਤਰਾਲਾ ਤਾਂ ਦੂਸਰੇ ਦੇ ਕੋਲ ਜਿਹੜਾ ਵੱਡਾ ਮੰਤਰਾਲਾ, ਜਿਵੇਂ ਖੇਤੀਬਾੜੀ ਵਿਭਾਗ ਕਹਿ ਸਕਦੇ ਹਾਂ, ਟੈਕਸ ਵਿਭਾਗ ਜਾਂ ਹੋਰ ਵੱਡੇ ਜਿਹੜੇ ਉਹ ਵੀ ਕਹਿ ਸਕਦੇ ਹਾਂ ਵੀ ਵਿਭਾਗ ਉਹਨਾਂ ਕੋਲ ਹੋਣਗੇ। ਹੁਣ ਮੁੱਕਦੀ ਗੱਲ ਇਹ ਆ ਕਿ ਬੀਜੇਪੀ ਦੀ ਸਰਕਾਰ ਹੀ ਬਣੇਗੀ, ਕਿਉਂਕਿ ਦੋ ਸੌ ਬੱਤੀ ਜਿਹੜੀ ਉਹਨਾਂ ਕੋਲ ਆਪਣੀਆਂ ਸੀਟਾਂ ਨੇ, ਬਾਕੀ ਜਿਹੜੇ ਗੱਠਜੋੜ ਉਹਨਾਂ ਦੇ ਨਾਲ ਰਹਿਣਗੇ ਰਹਿਣਗੇ। ਲਾਲਚ ਦੇ ਕੇ ਕੁਛ ਵੀ ਜਿਹੜੇ ਨਰਿੰਦਰ ਮੋਦੀ ਕਰ ਸਕਦੇ ਨੇ, ਪਰ ਚਿਹਰਾ ਜਿਹੜਾ ਐਮ ਪੀ ਪੀ ਐਮ ਦਾ ਮਾਫ ਕਰਨਾ, ਉਹ ਖਤਰੇ ਦੀ ਘੰਟੀ ਵਾਲਾ।
ਜੇ ਤਾਂ ਢਾਈ ਢਾਈ ਸਾਲ ਦਾ ਹੋਇਆ ਤਾਂ ਨਿਤੀਸ਼ ਕੁਮਾਰ ਜਾਂ ਫਿਰ ਨਾਇਡੂ ਜਿਹੜੇ ਹੋ ਸਕਦੇ ਨੇ। ਜੇ ਪੰਜ ਸਾਲ ਦੀ ਗੱਲ ਹੋਈ ਤਾਂ ਪੰਜ ਸਾਲ ਲਈ ਟਿਕਣਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਈ ਕਾਫੀ ਔਕੜਾਂ ਭਰਿਆ ਹੋ ਸਕਦਾ, ਕਿਉਂਕਿ ਕਿਸੇ ਦੇ ਥੱਲੇ ਕੰਮ ਕਰਨਾ ਬੜਾ ਔਖਾ, ਕਿਉਂਕਿ ਦਸ ਸਾਲ ਇਹਨਾਂ ਨੇ ਆਪਣਾ ਬ- ਸੰਪੂਰਨ ਬਹੁਮਤ ਕੀਤਾ, ਤਾਂ ਹੁਣ ਕਿਸੇ ਥੱਲੇ ਕੰਮ ਕਰਨਾ ਬੜਾ ਔਖਾ ਪ੍ਰਧਾਨ ਮੰਤਰੀ ਨੂੰ ਹੋ ਜਾਵੇਗਾ। ਮੈਨੂੰ ਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ, ਹੋਰ ਚਰਚਾਵਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।